ਥਾਲੀ ਕਮਾਲ ਕਰਤੀ ਔਰ ਜਾਈਆਂ ਚ ਬੈਠ ਕੇ ਕਮੈਂਟ ਬਾਈ ਬਖਸ਼ ਦੋ ਸਾਨੂੰ ਸਾਨੂੰ ਨਹੀਂ ਤੁਹਾਡੀਆਂ ਤਰੀਫਾਂ ਚਾਹੀਦੀਆਂ ਸਾਡੀਆਂ ਪੋਸਟਾਂ ਥੱਲੇ ਕਮੈਂਟ ਉਹ ਲੋਕ ਕਰੇ ਕਰੋ ਜਿਹੜੇ ਇੱਥੇ ਆਉਂਦੇ ਹੁੰਦੇ ਆ ਖਬਰਦਾਰ ਜੇ ਕਿਸੇ ਨੇ ਕਮੈਂਟ ਕੀਤੇ ਤੁਹਾਨੂੰ ਤੁਹਾਨੂੰ ਗੁਰੂ ਨਾਲ ਪਿਆਰ ਨਹੀਂ ਆਇਆ ਫਿਰ ਤੁਸੀਂ ਸਿਰਫ ਤੁਹਾਨੂੰ ਮਸਾਲਾ ਚਾਹੀਦਾ ਹੁੰਦਾ ਸੋਸ਼ਲ ਮੀਡੀਆ ਤੋਂ ਗੱਲ ਹੋਵੇ ਪੇਟ ਦੀ ਉੱਥੇ ਤਾਂ ਲੱਗ ਜਾਂ ਟਰਾਲੀਆਂ ਲਾਈਨਾਂ ਜਾਮ ਹੋ ਜਾਣ ਤੇ ਗੱਲ ਹੋਵੇ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਤੇ ਫੇਰ ਕਹਿੰਦੇ ਜੀ ਅਸੀਂ ਤਾਂ ਬਹੁਤ ਵਡਭਾਗੇ ਆ ਸਾਡਾ ਜਨਮ ਪੰਜਾਬ ਦੇ ਵਿੱਚ ਹੋਇਆ ਕੋਈ ਸਾਡਾ ਭੋਗ ਪੈ ਚੁੱਕਿਆ ਅਸੀਂ ਗੁਰੂ ਸਾਹਿਬ ਨੂੰ ਜਾਂ ਤਾਂ ਆਨੰਦ ਕਾਰਜਾਂ ਲਈ ਰੱਖ ਲਿਆ ਜਾਂ ਫਿਰ ਕੋਈ ਭੋਗ ਲਈ ਰੱਖ ਲਿਆ ਵੈਸੇ ਨਹੀਂ ਆਪਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਈ ਇਹ ਮੋਰਚਾ ਹੋਵੇ ਤੇ ਸਾਡੇ ਪ੍ਰਚਾਰਕ ਨਾ ਬੋੜਨ ਤੋਂ ਮਾੜੀ ਕੋਈ ਗੱਲ ਹੋ ਸਕਦੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਜਿਹੜੇ ਤੁਸੀਂ ਜਾਗਦਿਆਂ ਜ਼ਮੀਰਾਂ ਵਾਲੇ ਪਹੁੰਚੇ ਹੋ ਤੇ ਅਫਸੋਸ ਦੀ ਗੱਲ ਵੀ ਬਹੁਤ ਐ ਵੀ ਗੱਲ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹੋਵੇ ਤੇ ਇਕੱਠ ਇੰਨਾ ਕ ਹੋਵੇ ਤੇ ਉਹ ਵੀ ਇਕੱਠ ਕਿੱਦੇ ਕਰਕੇ ਹੋਵੇ ਜੀ ਕੋਈ ਕਹਿੰਦਾ ਜੀ ਮੈਂ ਕਾਕਾ ਕੋਟੜਾ ਜੀ ਨਾਲ ਉਹਨਾਂ ਨੇ ਕਾਲ ਦਿੱਤੀ ਤਾਂ ਆ ਗਏ ਕੋਈ ਕਹਿੰਦਾ ਜੀ ਭਾਈ ਉੱਥੇ ਪਾਨਾ ਸਿੱਧੂ ਆਇਆ ਹੋਇਆ ਉਹਦੇ ਕਰਕੇ ਆਗੇ ਕੋਈ ਕਹਿੰਦਾ ਹਮਤੋਜ ਮਾਨ ਆਇਆ ਹੋਇਆ ਉਹਦੇ ਕਰਕੇ ਆਗੇ ਗੁਰੂ ਕਰਕੇ ਕੌਣ ਆਇਆ ਅਸੀਂ ਪੋਸਟਰ ਪੜ੍ਹ-ਪੜ ਕੇ ਮੋਰਚਿਆਂ ਦੇ ਵਿੱਚ ਜਾਂਦੇ ਆ ਪਰ ਸਾਡ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਅਸੀਂ ਧਰਮੀ ਲੋਕ ਐ ਅਰਦਾਸ ਦੇ ਵਿੱਚ ਤੁਸੀਂ ਮੈਨੂੰ ਇੱਕ ਗੱਲ ਦੱਸੋ ਭਾਈ ਕਿਤੇ ਸਾਡਾ ਇਹ ਹੈਗਾ ਐ ਭਈ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਕਿਸਾਨਾਂ ਲਈ ਮੋਰਚੇ ਲਾਏ ਪੇਟ ਲਈ ਲਾਏ ਕਿਤੇ ਲਾਏ ਅਸੀਂ ਬੋਲੋ ਜੀ ਵਾਹਿਗੁਰੂ ਕਿਹਨਾਂ ਸੰਘਾਂ ਸੰਘਣੀਆਂ ਦੀਆਂ ਕੁਰਬਾਨੀਆਂ ਨੂੰ ਕਹਿੰਦੇ ਆ ਜਿਨ੍ਹਾਂ ਨੇ ਆਪਣੇ ਪੁੱਤ ਨੇਜੀਆਂ ਤੇ ਢੰਗਵਾ ਲਏ ਜਿਨ੍ਹਾਂ ਨੇ ਪੱਤੇ ਖਾ ਕੇ 8-8 ਮਹੀਨੇ ਗੁਜ਼ਾਰਾ ਕੀਤਾ ਉਹਨਾਂ ਸੰਘਾਂ ਨੂੰ ਕਹਿੰਦੇ ਆ ਪਰ ਗੱਲ ਹੋਵੇ ਪੇਟ ਦੀ ਉੱਥੇ ਤਾਂ ਲੱਗ ਜਾਂ ਟਰਾਲੀਆਂ ਲੈਣਾ ਜਾਮ ਹੋ ਜਾਣ ਤੇ ਗੱਲ ਹੋਵੇ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਫੇਰ ਕਹਿੰਦੇ ਜੀ ਅਸੀਂ ਤਾਂ ਬਹੁਤ ਵਡਭਾਗੇ ਆ ਸਾਡਾ ਜਨਮ ਪੰਜਾਬ ਦੇ ਵਿੱਚ ਹੋਇਆ ਤੋ ਇਸ ਤੋਂ ਮਾੜੇ ਕਰਮ ਕੀ ਹੋ ਸਕਦੇ ਆ ਬਾਈ ਉਹ ਵੀਰ ਬੈਠਾ ਭਾਈ ਗੁਰਜੀਤ ਸਿੰਘ ਜੀ ਫੌਜੀ ਮੈਂ ਹੁਣੇ ਬੈਠਾ ਸੀ ਬਾਈ ਜੀ ਅੱਧਾ ਘੰਟਾ ਬੈਠਿਆ ਮੈਂ ਮੈਂ ਕਿਹਾ ਮੇਰੀ ਲੱਤ ਸੁੱਨ ਹੋ ਗਈ ਵੀ ਮੈਂ ਥੋੜਾ ਘੂਮ ਲਵਾਂ ਤੁਹਾਡੇ ਵਿੱਚੋਂ ਕਿੰਨੇ ਲੋਕਾਂ ਨੇ ਕਿੰਨੇ ਵੀਰਾਂ ਪੈਣਾ ਨੇ ਇਹ ਕਿਹਾ ਹੋਊਗਾ ਵੀ ਯਾਰ ਥੱਕ ਗਏ ਥੋੜਾ ਜਿਹਾ ਖੜੇ ਹੋ ਲਈਏ ਫਿਰ ਬੈਠ ਜਾਈਏ ਤੇ ਉਹ ਬੰਦਾ ਦੇਖੋ ਤੁਸੀਂ ਕਿੱਥੇ ਚੜਿਆ ਹੋਇਆ ਤੇ ਆਪਾਂ ਨੇ ਮੈਂ ਹੁਣਾਂ ਵੀਰਾਂ ਨੂੰ ਵੀ ਕਹੂੰਗਾ ਜਿਹੜੇ ਹੁਣ ਆ ਸਪੀਚ ਸੁਣ ਕੇ ਨਾ ਬਾਤ ਥਲੀ ਕਮਾਲ ਕਰਤੀ ਔਰ ਜਾਈਆਂ ਚ ਬੈਠ ਕੇ ਕਮੈਂਟ ਬਾਈ ਬਖਸ਼ ਦੋ ਸਾਨੂੰ ਸਾਨੂੰ ਨਹੀਂ ਤੁਹਾਡੀਆਂ ਤਰੀਫਾਂ ਚਾਹੀਦੀਆਂ ਸਾਡੀਆਂ ਪੋਸਟਾਂ ਥੱਲੇ ਕਮੈਂਟ ਉਹ ਲੋਕ ਕਰੇ ਕਰੋ ਜਿਹੜੇ ਇੱਥੇ ਆਉਂਦੇ ਹੁੰਦੇ ਆ ਖਬਰਦਾਰ ਜੇ ਕਿਸੇ ਨੇ ਕਮੈਂਟ ਕੀਤੇ ਤੁਹਾਨੂੰ ਤੁਹਾਨੂੰ ਗੁਰੂ ਨਾਲ ਪਿਆਰ ਨਹੀਂ ਆਇਆ ਫਿਰ ਤੁਸੀਂ ਸਿਰਫ ਤੁਹਾਨੂੰ ਮਸਾਲਾ ਚਾਹੀਦਾ ਹੁੰਦਾ ਸੋਸ਼ਲ ਮੀਡੀਆ ਤੋਂ ਚਾਹੋ ਕਿਸੇ ਲੀਡਰ ਦੀ ਰੈਲੀ ਹੁੰਦੀ ਆ ਉੱਥੇ ਤੁਸੀਂ ਜਾ ਜਾ ਕੇ ਜੀ ਪਿੱਛੇ ਉਹ ਗੱਲ ਕਾਦੀ ਕਰਦਾ ਹੁੰਦਾ ਤੇ ਜਕਾਰਾ ਤੁਸੀਂ ਬੋਲੇ ਸੋਨਿਆਲ ਸਸਰੀਆ ਕਾਲ ਛੱਡ ਦਿੰਨੇ ਹੋ ਬਾਈ ਜੀ ਮੈਂ ਇਸ ਕਰਕੇ ਇਹ ਗੱਲ ਦੁਖੀ ਹਿਰਦੇ ਦੇ ਨਾਲ ਕਹਿ ਰਿਹਾ ਕੋਈ ਸਾਡਾ ਭੋਗ ਪੈ ਚੁੱਕਿਆ ਅਸੀਂ ਗੁਰੂ ਸਾਹਿਬ ਨੂੰ ਜਾਂ ਤਾਂ ਆਨੰਦ ਕਾਰਜਾਂ ਲਈ ਰੱਖ ਲਿਆ ਜਾਂ ਫਿਰ ਕੋਈ ਭੋਗ ਲਈ ਰੱਖ ਲਿਆ ਵੈਸੇ ਨਹੀਂ ਆਪਾਂ ਨੇ ਠੀਕ ਹੈ ਗੁਰੂ ਗੁਰੂ ਸਾਹਿਬ ਨੂੰ ਲਿਆਂਦਾ ਪਰ ਆਪਾਂ ਗੁਰੂ ਦੀ ਨਹੀਂ ਮੰਨੀ ਰਮਾਲੇ ਚੜਾਤੇ ਜੀ ਰਮਾਲਾ 1 ਲੱਖ ਦਾ ਇਹਨੇ ਚੜਾਤਾ ਕੀ ਕਰਨਾ ਫਿਰ ਜਦੋਂ ਤੁਸੀਂ ਇੱਜ਼ਤ ਤੁਹਾਡੇ ਪਿਓ ਦੀ ਰੁੱਲ ਰਹੀ ਆ ਤੇ ਆਪਾਂ ਭਾਈ ਆ ਨਾ ਕਰੀਏ ਮੇਰੀ ਬੇਨਤੀ ਆ ਜੀ ਦੇਖੋ ਅੱਜ ਕਿਸਾਨੀ ਝੰਡੇ ਲੈ ਕੇ ਆਏ ਹੋਏ ਆ ਸਾਰੇ ਇੱਥੇ ਤਾਂ ਕੇਸਰੀ ਨਿਸ਼ਾਨ ਸਾਹਿਬ ਹੋਣੇ ਚਾਹੀਦੇ ਸੀ ਜਿਹੜੇ ਵੱਡੇ ਵੱਡੇ ਪ੍ਰਚਾਰਕ ਵੱਡੇ ਵੱਡੇ ਇਕੱਠ ਕਰਦੇ ਆ ਉਹਨਾਂ ਵਿੱਚੋਂ ਕੋਈ ਵੀ ਨਹੀਂ ਆਇਆ ਕਿੱਡੀ ਮਾੜੀ ਗੱਲ ਆ ਯਾਰ ਕੌਮ ਦੀ ਗੱਲ ਹੋਵੇ ਧੰਸੇਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਈ ਇਹ ਮੋਰਚਾ ਹੋਵੇ ਤੇ ਸਾਡੇ ਪ੍ਰਚਾਰਕ ਨਾ ਬੋੜਨ ਸਾਡੀਆਂ ਕਮੇਟੀਆਂ ਦੇ ਆਗੂ ਨਾ ਪਹੁੰਚਣ ਤੇ ਇਸ ਤੋਂ ਮਾੜੀ ਕੋਈ ਗੱਲ ਹੋ ਸਕਦੀ ਹੈ ਜੀ ਇਹ ਸਾਡੀ ਕੌਮ ਦੀ ਤਰਾਸ ਦੀ ਆ ਵੀ ਅਸੀਂ ਇਹ ਸਾਨੂੰ ਇੱਥੇ ਤੇ ਚਿੰਤਨ ਕਰਨਾ ਚਾਹੀਦਾ ਵੀ ਅਸੀਂ ਕਿਹੜੇ ਲੋਕ ਚੁਣੇ ਹੋਏ ਆ ਕਿਹਨਾਂ ਲੋਕਾਂ ਨੂੰ ਅਸੀਂ ਸੁਣਦੇ ਆ ਇਹ ਸਾਰੇ ਲੋਕ ਸਟੇਜਾਂ ਤੇ ਖੜਕੇ ਜਿਹੜੇ ਕਰਦੇ ਆ ਗੱਲ ਨਹੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ ਵਾਲਾ ਹੀ ਹਾਲ ਹੈ ਜੀ ਸਾਰਿਆਂ ਦਾ ਮੈਂ ਵੀ ਆਪਣੇ ਚਾਰ ਛਲੜਾ ਕਰਕੇ ਇੱਥੇ ਆਇਆ ਹੋਇਆ ਪਰ ਜਿਵੇਂ ਦਾ ਵੀ ਹੈਗਾ ਦਰਦ ਤਾਂ ਹੈ ਜੀ ਇਸ ਕਰਕੇ ਮੇਰੀ ਬੇਨਤੀ ਆ ਵੀ ਗੁਰੂ ਦੇ ਲਈ ਜਰੂਰ ਅਸੀਂ ਘਟੋ ਘਟ ਹਾ ਦਾ ਨਾਰਾ ਮਾਰੀਏ ਸਮਾਣੇ ਵਾਲੇ ਭਰਾਵਾਂ ਨੂੰ ਵੀ ਬੇਨਤੀ ਮੈਂ ਇਥੋਂ ਰਸਤਾ ਪੁੱਛਣਾ ਸੀ ਜੀ ਮੈਂ ਅੱਗੇ ਲੰਘਿਆ ਮੈਂ ਕਿਹਾ ਜੀ ਇੱਥੇ ਮੋਰਚਾ ਕਿੱਥੇ ਲੱਗਿਆ ਹੋਇਆ ਟਾਵਰ ਤੇ ਕਹਿੰਦੇ ਕਿੱਥੇ ਕਿਹੜਾ ਮੋਰਚਾ ਫਿਰ ਯਾਰ ਆ ਤੁਹਾਡੇ ਸ਼ਹਿਰ ਦੇ ਵਿੱਚ ਮੋਰਚਾ ਗੁਰੂ ਗ੍ਰੰਥ ਸਾਹਿਬ ਦਾ ਹੋਵੇ ਤੇ ਤੁਸੀਂ ਇਹ ਪੁੱਛੋ ਵੀ ਕਿਹੜਾ ਮੋਰਚਾ 15 ਮਹੀਨੇ ਤੋਂ ਬੱਧ ਦਾ ਸਮਾਂ ਹੋ ਗਿਆ ਤੇ ਸਰਕਾਰ ਨੇ ਉਹ 6 ਮਹੀਨੇ ਦਾ ਸਮਾਂ ਦਿੱਤਾ ਤਾਂ ਉਹ ਵੀ ਟਪਾਤ ਤੇ ਵੈਸੇ ਤਾਂ ਬਹੁਤ ਆ ਇੱਕ ਹੋਰ ਖਬਰ ਆਈ ਹੈ ਜੀ ਦਰਬਾਰ ਸਾਹਿਬ ਦੀ ਪ੍ਰਕਰਮਾ ਚੋਂ ਦੋ ਨੌਜਵਾਨ ਮੁੰਡੇ ਸੀਆਈਏ ਤਰਨਤਾਰਨ ਨੇ ਚੁੱਕ ਲਏ ਦੱਸਿਆ ਹੈ ਨਹੀਂ ਐਸਜੀਪੀਸੀ ਨੇ ਦੋ ਮੁਲਾਜ਼ਮਾਂ ਨੂੰ ਕਮਰੇ ਦੇ ਵਿੱਚ ਬੰਦਕ ਬਣਾ ਲਿਆ ਕਹਿੰਦੇ ਹੁਣ ਨਹੀਂ ਜਾਣ ਦਿੰਦੇ ਉਹ ਜਦੋਂ ਤੱਕ ਦੱਸਦੇ ਨਹੀਂ ਕਿਉਂ ਇਹ ਫਿਰ ਇਸ ਤਰ੍ਹਾਂ ਹੀ ਝੁੱਕ ਹੋਣੇ ਆ ਜੇ ਤੁਸੀਂ ਆਪਣੇ ਗੁਰੂ ਲਈ ਨਹੀਂ ਇਕੱਠੇ ਹੋ ਤਾਂ ਉਹਨਾਂ ਨੂੰ ਪਤਾ ਬਈ ਇਹਨਾਂ ਨੇ ਕੀ ਕਰਨਾ ਯਾਰ ਜਿਹੜੇ ਆਪਣੇ ਗੁਰੂ ਲਈ ਨਹੀਂ ਇਕੱਠਾ ਹੋ ਸਕਦਾ ਸਭ ਤੋਂ ਵੱਡਾ ਗੁਰੂ ਹੁੰਦਾ ਸਭ ਤੋਂ ਵੱਡਾ ਉਸਤਾਦ ਹੁੰਦਾ ਉਸਤਾਦ ਦੇ ਪਿਓ ਦੇ ਮਾਂ ਦੇ ਚਪੇੜਾ ਪੈ ਜੇ ਜਿਹੜੇ ਪੁੱਤ ਨੂੰ ਅਸਰ ਨਾ ਹੋਵੇ ਤੇ ਫੇਰ ਉੱਥੇ ਗਵਾਂਡੀ ਆਂਡੀ ਗਵਾਂਡੀ ਪਤਾ ਫਿਰ ਉਹ ਉਹਨਾਂ ਦੀ ਇੱਜ਼ਤ ਨਹੀਂ ਹੁੰਦੀ ਉਹਨੂੰ ਚਾਰ ਚਪੇੜਾ ਪੈਂਦੀਆਂ ਹੀ ਰਹਿੰਦੀਆਂ ਆਲੇ ਦੁਆਲੇ ਤੋਂ ਵੀ ਇਸ ਕਰਕੇ ਮੇਰੀ ਬੇਨਤੀ ਆ ਗੁਰੂ ਦੇ ਲਈ ਸਤਕਾਰ ਦਿਖਾਓ ਯੇ ਆਪਾਂ ਸਾਰੇ ਜਣੇ ਬੁੱਚੜ ਨਾ ਬਣੀਏ ਕੇ ਪੀਐਸ ਗਿੱਲ ਨੂੰ ਕਹਿੰਦੇ ਆ ਤੁਸੀਂ ਵੀ ਬੁੱਚੜਾ ਨਾਲੋਂ ਘੱਟ ਥੋੜੀ ਫਿਰ ਯਾਰ ਤੁਸੀਂ ਆਪਣੇ ਗੁਰੂ ਲਈ ਨਹੀਂ ਕੜੇ ਹੋ ਸਕਦੇ ਹਾਂ ਦਾ ਨਾਰਾ ਨਹੀਂ ਮਾਰ ਸਕਦੇ ਆਪਾਂ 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 ਵੀ ਫਿਰ ਉਹ ਉਹ ਨਾ ਬਚੜਾ ਚ ਹੀ ਆਉਂਦੇ ਆ ਪਰ ਮੇਰੀ ਬੇਨਤੀ ਆ ਭਾਈ ਜੀ ਮੈਨੂੰ ਮਾਫ ਕਰਿਓ ਕਿਉਂਕਿ ਜਦੋਂ ਗੁਰੂ ਦੀ ਗੱਲ ਆਉਂਦੀ ਆ ਭਾਵਨਾ ਚ ਬਹਿ ਕੇ ਬਾਈ ਬਹੁਤ ਕੁਝ ਕਹਿ ਹੋ ਜਾਂਦਾ ਪਰ ਜ਼ਰੂਰ ਆਪਾਂ ਉੱਠੀਏ ਜ਼ਰੂਰ ਜਦੋਂ ਵੀ ਕਾਲ ਆਉਂਦੀ ਆ ਘੱਟੋ ਘੱਟ ਇੱਕ ਦਿਨ ਤਾਂ ਆਪਾਂ ਜ਼ਰੂਰ ਆਪਣੇ ਗੁਰੂ ਦੇ ਲਈ ਕੱਢੀਏ ਜੀ ਵਾਹਿਗੁਰੂ ਜੀ ਕਾ ਖਾਲਸਾ Vai, Guruji, que fatia!